ਦੋਸਤੋ, ਰੀਸੈਂਟਲੀ ਗੁਲਾਬ ਸਿੱਧੂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਦੋਂ ਗੁਲਾਬ ਸਿੱਧੂ ਆਪਣੀ ਇੱਕ ਲਾਈਵ ਕਨਸਰਟ ਦੇ ਵਿੱਚ ਇਹ ਕਹਿੰਦਾ ਹੈ ਕਿ ਮੈਨੂੰ ਹੁਣ ਪੰਜਾਬ ਛੱਡਣਾ ਪੈ ਰਿਹਾ ਹੈ, ਕਿਉਂਕਿ ਮੈਨੂੰ ਪੰਜਾਬ ਦੇ ਵਿੱਚ ਮੌਤ ਭਰੀਆਂ ਧਮਕੀਆਂ ਮਿਲ ਰਹੀਆਂ ਨੇ। ਤਾਂ ਦੋਸਤੋ, ਹੁਣ ਗੁਲਾਬ ਸਿੱਧੂ ਦੀ ਸਪੋਰਟ ਦੇ ਵਿੱਚ ਪੰਜਾਬੀ ਇੰਡਸਟਰੀ ਦੇ ਕਈ ਵੱਡੇ ਸਿੰਗਰ ਅਤੇ ਭਾਨਾ ਸਿੱਧੂ ਵੀ ਆ ਚੁੱਕਿਆ ਹੈ। ਭਾਨੇ ਸਿੱਧੂ ਨੇ ਲਾਈਵ ਹੋ ਗੁਲਾਬ ਸਿੱਧੂ ਨੂੰ ਕੀ ਕਿਹਾ, ਦੱਸਦੇ ਹਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ। ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਲੈ ਕੇ। ਦੋਸਤੋ, ਜਦੋਂ ਗੁਲਾਬ ਸਿੱਧੂ ਨੇ ਆਪਣੀ ਇੱਕ ਲਾਈਵ ਸਟੇਜ ਤੋਂ ਇਹ ਖੁਲਾਸਾ ਕੀਤਾ ਕਿ ਮੈਨੂੰ ਹੁਣ ਪੰਜਾਬ ਦੇ ਵਿੱਚ ਧਮਕੀਆਂ ਮਿਲ ਰਹੀਆਂ ਨੇ, ਜਿਸ ਕਾਰਨ ਕਰਕੇ ਮੈਂ ਪੰਜਾਬ ਛੱਡਣ ਲਈ ਮਜਬੂਰ ਹੋਇਆ, ਅਤੇ ਜਿਵੇਂ ਹੀ ਗੁਲਾਬ ਸਿੱਧੂ ਦੀ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀ ਹੈ ਤਾਂ ਭਾਨਾ ਸਿੱਧੂ ਵੀ ਲਾਈਵ ਹੋ ਜਾਂਦਾ ਹੈ ਗੁਲਾਬ ਸਿੱਧੂ ਦੇ ਹੱਕ ਦੀ ਗੱਲ ਕਰਨ ਲਈ। ਦੋਸਤੋ, ਦਰਅਸਲ ਭਾਨੇ ਸਿੱਧੂ ਦੀ ਤੁਸੀਂ ਇਹ ਵੀਡੀਓ ਤਾਂ ਸੋਸ਼ਲ ਮੀਡੀਆ ਦੇ ਉੱਪਰ ਜ਼ਰੂਰ ਵੇਖੀ ਹੋਣੀ ਹੈ, ਜਿਸ ਵਿੱਚ ਭਾਨਾ ਸਿੱਧੂ ਗੁਲਾਬ ਸਿੱਧੂ ਦੇ ਹੱਕ ਦੀ ਗੱਲ ਕਰਦਾ ਹੈ ਅਤੇ ਗੁਲਾਬ ਸਿੱਧੂ ਨੂੰ ਆਖਦਾ ਹੈ ਕਿ ਭਾਨਾ ਸਿੱਧੂ ਹਮੇਸ਼ਾ ਗੁਲਾਬ ਸਿੱਧੂ ਦੇ ਨਾਲ ਹੈ, ਜਿੱਥੇ ਗੁਲਾਬ ਸਿੱਧੂ ਮੈਨੂੰ ਖੜਾਵੇਗਾ ਉੱਥੇ ਮੈਂ ਖੜੂੰਗਾ। ਅਤੇ ਭਾਨੇ ਸਿੱਧੂ ਨੇ ਗੁਲਾਬ ਸਿੱਧੂ ਦੇ ਨਾਲ ਇੱਕ ਤਸਵੀਰ ਸ਼ੇਅਰ ਕਰਕੇ ਆਪਣੀ ਉਸ ਵੀਡੀਓ ਦੇ ਵਿੱਚ ਫੁੱਲ ਸਪੋਰਟ ਕੀਤੀ ਹੈ ਗੁਲਾਬ ਸਿੱਧੂ ਦੀ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਭਾਨੇ ਸਿੱਧੂ ਬਾਈ ਦੀ ਇਸ ਵੀਡੀਓ ਦੇ ਉੱਪਰ ਅਤੇ ਭਾਨੇ ਸਿੱਧੂ ਦੇ ਆਏ ਬਿਆਨਾਂ ਦੇ ਉੱਪਰ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਅਤੇ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਐਦਾਂ ਦੀਆਂ ਹੀ ਵੀਡੀਓਜ਼ ਅਤੇ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਤਾਂ ਦੋਸਤੋ, ਜੁੜੇ ਰਹੋ ਸਾਡੇ ਇਸ YouTube channel ਦੇ ਨਾਲ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।